ਹਾਂਜੀ, ਆਪਾਂ ਨੇ ਜਿੰਦਰੇ ਤੇ ਰੰਗ ਕਰਤਾ, ਘੋੜੀ ਵੀ ਜਮਾਂ ਰੰਗ ਕਰਕੇ ਤਿਆਰ ਆ ਗਈ ਤੇ ਬਾਕੀ ਸਟੀਅਰਿੰਗ ਜਿੰਦਰੇ ਤੇ ਤਿਆਰ ਹੋ ਗਈ। ਇਧਰੋਂ ਹੋਰ ਪਿਆ ਗਾ। ਉਧਰ ਆਪਾਂ ਮੱਟ ਲੋਡਰ ਮਸੀਨ ਦੀ ਰਿਪੇਅਰ ਕਰੀ ਜਾਂਦੇ ਹੈਗੇ।
ਉਹ ਐਂ ਕਰਦਾ ਵੀ ਆਪਦਾ ਪਿੰਡ ਪਿੰਡ ਕਰਦਾ।
ਇਹ ਆਪਾਂ ਨੇ ਇੱਕ ਚੈਨ ਪਾਉਣੀ ਨਵੀਂ
ਹਾਂ ਯਾਰ ਕਿਹਦਾ?
ਤੇ ਚੈਨ ਜਮਾਂ ਖਤਮ ਆ, ਦੇਖੋ, ਦੇਖ ਸਕਦੇ ਵੀਡੀਓ 'ਚ।
ਅੱਛਾ।
ਇਹ ਚੈਨ ਆਪਾਂ ਨਵੀਂ ਪਾਉਣੀ ਹੈਗੀ। ਆਪਾਂ ਇਹਦੀਆਂ ਐਂਗਲਾਂ ਖੋਲੀ ਜਾਂਦੇ ਹੈਗੇ।
ਅੱਛਾ।
ਐਂਗਲਾਂ ਐਂਗਲਾਂ ਖੋਲੀਆਂ ਨੇ।
ਕਿਸੇ ਦਾ ਕੀ ਜੇ ਆਪਦੇ ਭੈਣ ਭਾਈਆਂ ਨਾਲ ਨਹੀਂ ਵਰਤਾਂਗੇ, ਵਰਤਾਂਗੇ ਕਿਹਦੇ ਨਾਲ?
ਬਾਕੀ ਆਪਾਂ ਨੇ ਇਹਦੇ ਚਾਰ ਸਟਾਰ ਪਾਉਣੇ ਨਵੇਂ, ਉੱਪਰ ਵਾਲੇ ਸਟਾਰ ਪਾਉਣੇ ਨੇ, ਨੀਚੇ ਵਾਲੇ ਸਟਾਰ ਪਾਉਣੇ ਨੇ।
ਤਾਂ ਮਰਜ਼ੀ ਹੈ ਬਾਈ, ਜਿੱਥੇ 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 ਜਿਹੜਾ ਦੋ ਤਿੰਨ
ਇੱਕ ਇਹਦਾ ਆਪਾਂ ਨੇ ਆਹ ਹੁੱਕ ਦਾ ਕੰਮ ਕਰਨਾ ਗਾ ਰਿਪੇਅਰ ਦਾ।
ਕਹਿੰਦਾ ਯਾਰ ਮਾੜਾ ਕੋਈ ਵੀ ਹੈ, ਚਾਹੇ ਭੈਣ ਦਾ ਲੱਖ ਭੈਣ ਭਾਈ ਦਾ।
ਆ ਜਾਓ, ਆਪਾਂ ਤੁਹਾਨੂੰ ਹੋਰ ਕੰਮ ਆ ਚੈੱਕ ਕਰਵਾਈਏ।
ਨਹੀਂ ਕੁਛ ਨਹੀਂ।
ਬਾਕੀ ਆਹ ਵਾਲੀ ਪੁਲੀ ਹੋ ਗਈ ਜਿਹੜੀ ਗੇਅਰ ਤੇ ਆ ਗਈ ਤੇ ਉੱਪਰ ਵਾਲੀ ਪੁਲੀ ਇਹ ਵੀ ਆਪਾਂ ਨੇ ਨਵੀਂ ਪਾਉਣੀ ਹੈਗੀ।
ਬਸ ਇਹ ਕਹਿੰਦੇ ਮੇਰਾ ਕੱਖ ਕਰਦਾ ਵੀ ਖਾਦਾਂ ਨਹੀਂ। ਠੀਕ ਹੈ।
ਇਹ ਵਿੱਚੋਂ ਆਹ ਚੀਜ਼ ਇਹ ਘਸ ਗਈ ਤੇ ਬੈਲਟਾਂ ਵਾਲੀ ਘਸਾਉਂਦੀ ਹੈਗੀ, ਤਾਂ ਬੈਲਟਾਂ ਪੁੱਠੀ ਚੱਲਦੀ ਹੈ ਫਿਰ ਨਾ, ਬੈਲਟ ਘੁੱਕ ਜਾਂਦੀ ਹੈਗੀ। ਆਪਾਂ ਨੇ ਇਹ ਪਾਉਣੀ ਹੈਗੀ। ਬਾਕੀ ਆਹ ਉੱਪਰ ਟਾਪਾ ਹੈਗਾ,
ਉਹ ਕਾਣਾ ਮੁੰਡਾ ਚੱਲਦਾ ਪਿਆ।
ਇਹਦੀ ਆਪਾਂ ਰਿਪੇਅਰ ਕਰਨੀ ਆ। ਇਹਦੇ ਵਿੱਚ ਗਲੀਆਂ ਹੋਈਆਂ ਪਈਆਂ ਨੇ।